ਅੱਜ ਆਪਾਂ ਬਣਾਵਾਂਗੇ ਸਹਿਜਣ ਦੇ ਫਲੀਆਂ ਦੀ ਸਬਜ਼ੀ। ਫਲੀਆਂ ਦੀ ਸਬਜ਼ੀ ਤਾਂ ਆਪਾਂ ਬਹੁਤ ਵਾਰੀ ਬਣਾਈ ਆ, ਅੱਜ ਆਪਾਂ ਬਣਾਵਾਂਗੇ ਇਹਨਾਂ ਦੇ ਬੀਆਂ ਦੀ। ਇਹਨਾਂ ਦੇ ਬੀ ਨਾ ਬਿਲਕੁਲ ਜਿੱਦਾਂ ਮਟਰ ਹੁੰਦੇ ਆ ਨਾ, ਇਸ ਤਰ੍ਹਾਂ ਹੁੰਦੇ ਹੈਗੇ ਅਤੇ ਸੇ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੈਗੇ, ਬਹੁਤ ਜ਼ਿਆਦਾ ਤੱਤ ਹੁੰਦੇ ਆ ਇਹ 'ਚ, ਸਹਿਜਣ ਦੇ ਬੀਆਂ 'ਚ। ਅਤੇ ਦੇਖੋ ਜਿਹੜੇ ਇਹਦੇ ਪੱਤੇ ਆ ਉਹਦੀ ਵੀ ਵੈਸੇ ਭੁਰਜੀ ਤਾਂ ਬਣ ਜਾਂਦੀ ਆ, ਪਰ ਇਹ ਆਪਣੇ ਦੇਖੋ ਲੱਗ ਰਹੇ ਹੈਗੇ ਬਾੜੀ 'ਚ। ਤਾਂ ਇਹ ਆਪਾਂ ਦੇਖੋ ਇਹਦੇ ਨਾ ਮਟਰ ਜਿਹੜੇ ਹੁੰਦੇ ਮਟਰ, ਆਪਾਂ ਮਟਰ ਹੀ ਕਹਿ ਦਿੰਦੇ ਹਾਂ ਵੀ ਮਟਰਾਂ ਵਰਗੇ ਬੀ ਹੁੰਦੇ ਹੈਗੇ ਇਹਦੇ, ਅਤੇ ਉਹਦੀ ਆਪਾਂ ਸਬਜ਼ੀ ਬਣਾਵਾਂਗੇ। ਪਰ ਇੱਕ ਗੱਲ ਆ, ਦੇਖੋ ਇਹਨੂੰ ਮਟਰ ਜੇ ਇਹਦੇ ਬੀ ਕੱਢਣ 'ਤੇ ਬਹੁਤ ਜ਼ਿਆਦਾ ਟਾਈਮ ਲੱਗਦਾ ਹੈਗਾ। ਜੇ ਤੁਸੀਂ ਇਹਦੀ ਸਬਜ਼ੀ ਬਣਾਉਣੀ ਆ ਤਾਂ ਤੁਹਾਨੂੰ ਸਵੇਰ ਤੋਂ ਲੱਗਣਾ ਪਊ, ਤਾਂ ਸ਼ਾਮ ਨੂੰ ਜਾ ਕੇ ਬਣੂ, ਕਿਉਂਕਿ ਜਿਹੜੇ ਇਹਦੇ ਵਿੱਚ ਮਟਰ ਜਿਹੇ ਹੁੰਦੇ ਆ ਨਾ, ਉਹ 'ਤੇ ਜ਼ਿਆਦਾ ਟਾਈਮ ਲੱਗਦਾ। ਫਲੀਆਂ ਦੇ ਵਿੱਚੋਂ ਤਾਂ ਛੇਤੀ ਨਿਕਲ ਜਾਂਦੇ ਆ, ਦੁਬਾਰੇ ਫੇਰ ਦੇਖੋ ਇਹਨੂੰ ਆਪਾਂ ਕੱਢਦੇ ਆਂਗੇ ਦਾਣੇ ਨੂੰ, ਅਤੇ ਉਹ 'ਤੇ ਜ਼ਿਆਦਾ ਬਹੁਤ ਜ਼ਿਆਦਾ ਟਾਈਮ ਲੱਗਦਾ ਹੈਗਾ। ਦੇਖੋ ਇਹ ਸਾਰੇ ਆਪਣੇ ਤੋੜ ਲਏ, ਖਿੱਚ ਕੇ ਤੋੜਨ ਲੱਗੇ ਸਰ ਨਾਲ ਹੀ ਡਾਹਣੀ ਹੈਗੀ, ਡਾਹਣੀ ਵੀ ਟੁੱਟ ਗਈ ਇਹਦੀ। ਅਤੇ ਉਸ ਤੋਂ ਬਾਅਦ ਦੇਖੋ ਆਪਾਂ ਉੱਪਰ ਮਨਦੀਪ ਨੂੰ ਚੜ੍ਹਾ ਕੇ ਛੱਤ 'ਤੇ ਫਿਰ ਆਪਾਂ ਨੇ ਸਾਰੇ ਫਲੀਆਂ ਤੜਾ ਲਈਆਂ ਸੀ ਅਤੇ ਇਹ ਆਪਣੇ ਬੀ ਨਿਕਲਿਆ। ਬੀ ਜਿਹੜੇ ਸਾਨੂੰ ਤਿੰਨ ਘੰਟੇ ਲੱਗ ਗਏ ਇੰਨੇ ਕੁ ਬੀ ਕੱਢਣ 'ਤੇ, ਅਤੇ ਚਾਰ ਮੈਂਬਰ ਲੱਗੇ ਘਰ ਦੇ ਕੱਢਣ ਦੇ। ਦੇਖੋ ਇੰਨਾ ਜ਼ਿਆਦਾ ਟਾਈਮ, ਬੀ ਥੋੜ੍ਹੇ ਜਿਹੇ ਅਤੇ ਦੇਖੋ ਤੁਸੀਂ ਕੂੜਾ ਦੇਖੋ ਕਿੰਨਾ ਜ਼ਿਆਦਾ ਨਿਕਲਿਆ। ਉਸ ਤੋਂ ਬਾਅਦ ਹੁਣ ਆਪਾਂ ਨੇ ਦੇਖੋ ਪਹਿਲਾਂ ਪਿਆਜ਼ ਪਾਤਾ, ਟਮਾਟਰ ਪਾਤਾ, ਇਹਨੂੰ ਭੁੰਨ ਲਿਆ ਸਰ੍ਹੋਂ ਦੇ ਤੇਲ 'ਚ ਹੀ। ਦੇਖੋ ਆਪਾਂ ਸਬਜ਼ੀ ਬਣਾਉਣੇ ਹੁੰਦੇ ਹਾਂ, ਕਿਉਂਕਿ ਜਿਹੜਾ ਸਰ੍ਹੋਂ ਦਾ ਤੇਲ ਆਪਣਾ ਘਰ ਦਾ ਹੀ ਸਰ੍ਹੋਂ ਦਾ ਤੇਲ ਹੈਗਾ, ਅਤੇ ਉਹਦੇ ਵਿੱਚ ਹੀ ਆਪਾਂ ਸਬਜ਼ੀ ਬਣਾਉਣੇ ਹੈਗੇ। ਉਸ ਤੋਂ ਬਾਅਦ ਨੂਣ, ਮਿਰਚ, ਹਲਦੀ ਸਾਰਾ ਇਹ ਪਾ ਤੇ ਆਪਣੇ ਮਸਾਲੇ, ਅਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਾਂਗੇ। ਅਤੇ ਉਸ ਤੋਂ ਬਾਅਦ ਜਦੋਂ ਭੁੰਨ ਲਏ, ਫਿਰ ਆਪਾਂ ਨਾ ਇਹਨਾਂ ਦੇ ਵਿੱਚ ਮਟਰ ਪਾਵਾਂ ਆਲੂ ਪਾਵਾਂਗੇ, ਜਿਵੇਂ ਕਿ ਆਲੂ ਮਟਰ ਬਣ ਜਾਂਦੇ, ਇਸ ਤਰ੍ਹਾਂ ਦੀ ਸਬਜ਼ੀ ਬਣੂ। ਬਹੁਤੇ ਲੋਕ ਦੇਖੋ ਕਹਿੰਦੇ ਵੀ ਇਹ ਕੌੜੀ ਬਣ ਜਾਂਦੀ ਹੈ, ਪਰ ਬਿਲਕੁਲ ਵੀ ਨਹੀਂ ਇਹ ਕੌੜੀ ਬਣਦੀ। ਜੇ ਆਪਾਂ ਇਹਦੇ ਬੀਆਂ ਦੀ ਇਸ ਤਰ੍ਹਾਂ ਸਬਜ਼ੀ ਬਣਾਉਣੇ ਆ, ਇੱਕ ਪਰਸੈਂਟ ਵੀ ਕੌੜੀ ਸਬਜ਼ੀ ਨਹੀਂ ਬਣਦੀ ਹੈਗੀ, ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਜਿਵੇਂ ਕਿ ਆਪਾਂ ਆਲੂ ਮਟਰ ਖਾਂਦੇ ਹੁੰਦੇ ਹਾਂ, ਬਿਲਕੁਲ ਉਹੀ ਟੇਸਟ ਆਉਂਦਾ ਇਹਨਾਂ ਸਬਜ਼ੀਆਂ ਦਾ। ਅਤੇ ਉਸ ਤੋਂ ਬਾਅਦ ਪਹਿਲਾਂ ਆਪਾਂ ਦੇਖੋ ਦਾਣੇ ਪਾਤੇ, ਠੀਕ ਆ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਜਿੰਨੀ ਜ਼ਰੂਰਤ ਆ ਤੁਹਾਨੂੰ ਉਹਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਆਲੂ ਪਾ ਸਕਦੇ ਹੋਗੇ, ਅਤੇ ਸਬਜ਼ੀ ਆਪਣੀ ਬਹੁਤ ਜ਼ਿਆਦਾ ਵਧੀਆ ਬਣੂਗੀ ਇਹ। ਅਤੇ ਇਸ ਤਰ੍ਹਾਂ ਦੇਖੋ ਆਪਾਂ ਇਹ 'ਚ ਪਾ ਕੇ ਆਲੂ, ਫਿਰ ਇਹ 'ਚ ਪਾਣੀ ਪਾ ਕੇ ਉਸ ਤੋਂ ਬਾਅਦ ਦੇਖੋ ਇਹਨੂੰ ਆਪਾਂ ਰਿੰਨਾਂਗੇ। ਅਤੇ ਦੇਖੋ ਇਹ ਜਿਹੜਾ ਉਸ ਤੋਂ ਬਾਅਦ ਤਿਆਰ ਸਬਜ਼ੀ ਹੋ ਜਾਂਦੀ ਹੈ ਨਾ, ਉਹ ਮੇਰੇ ਤੋਂ ਵੀਡੀਓ ਡਿਲੀਟ ਹੋ ਗਈ, ਇਸ ਕਰਕੇ ਮੈਂ ਤੁਹਾਨੂੰ ਉਹ ਦਿਖਾ ਨਹੀਂ ਸਕਦੀ, ਉਹ ਐਂਡ 'ਤੇ ਦਿਖਾਵਾਂਗੇ। ਅਤੇ ਹੁਣ ਦੇਖੋ ਇਸ ਤਰ੍ਹਾਂ ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ।